ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੋਕਾਂ ਦੇ ਪੁੱਤ ਮਰਵਾਉਣ ਵਾਲੀ ਗੁੱਜਰ।
ਗੋਨਿਆਣਾ ਮੰਡੀ ਨਰਿੰਦਰਜੀਤ ਜਿਹੜਾ ਮੁੰਡੇ ਦਾ ਪੁਲਿਸ ਦੇ ਵੱਲੋਂ ਕਤਲ ਕਰ ਦਿੱਤਾ ਗਿਆ, ਕੋਹ ਕੋਹ ਕੇ ਮਾਰ ਦਿੱਤਾ ਗਿਆ।
ਨਰਿੰਦਰਦੀਪ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰਦੀਪ ਦੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਨਰਿੰਦਰਦੀਪ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਪੰਜਾਬ ਦੀ ਜਵਾਨੀ ਦਾ ਘਾਣ ਕਰਨ ਲਈ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਨ ਵਾਲੀ ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਬੁੱਚੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਆਈ ਸਟਾਫ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਠਿੰਡਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰਦੀਪ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਨਰਿੰਦਰਦੀਪ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਟੇਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰਦੀਪ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਨਰਿੰਦਰਦੀਪ ਦਾ ਕਤਲ ਕਰਨ ਵਾਲਾ ਸੀਆਈਏ ਸਟਾਫ ਸਜ਼ਾ ਦਾ ਹੱਕਦਾਰ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸੀਆਈਏ ਸਟਾਫ ਤੋਂ ਦੇ ਚਾਰ ਦੇ ਕਤਲ ਦਾ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਆਜ਼ਾਦ ਸਾਹਿਬ,
ਕੀ ਹਾਲ ਹੈ ਜੀ?
ਬਿਨਾਂ ਕਿਸੇ ਰੀਜ਼ਨ ਤੋਂ ਇਲੈਕਟ੍ਰਿਕ ਸ਼ੌਕ ਲਾ ਕੇ ਉਹਨਾਂ ਨੂੰ ਮਾਰ ਦਿੱਤਾ। ਇਹ ਪ੍ਰੋਟੈਸਟ ਅਸੀਂ ਉਹਨਾਂ ਦੇ ਇਨਸਾਫ ਲਈ ਕਰ ਰਹੇ ਹਾਂ।
ਤੁਸੀਂ ਕਿੰਨੇ ਪੜ੍ਹੇ ਲਿਖੇ ਹੋ ਤੇ ਤੁਸੀਂ ਕੀ?
ਮੈਂ ਬੀਟੈਕ ਐਮਟੈਕ ਕੁਆਲੀਫਾਈਡ ਹਾਂ। ਮੈਂ ਵੀ ਟੀਚਰ ਸੀ ਬਾਈ ਪ੍ਰੋਫੈਸ਼ਨ। ਲਾਸਟ ਈਅਰ ਤੱਕ ਮੈਂ ਜੌਬ ਕਰ ਰਹੀ ਸੀ, ਬਟ ਮੇਰੇ ਚੋਟ ਲੱਗ ਗਈ ਸੀ, ਉਸ ਤੋਂ ਬਾਅਦ ਮੈਂ ਘਰੇ ਸੀ ਬੱਚੇ ਨੂੰ ਦੇਖ ਰਹੀ ਸੀ।
ਕਿਉਂ ਚੱਕਿਆ ਪੁਲਿਸ ਨੇ?
ਕੁਛ ਨਹੀਂ ਪਤਾ। ਇਹ ਤਾਂ ਇਹੀ ਤਾਂ ਲੜਾਈ ਕਰ ਰਹੇ ਹਾਂ ਅਸੀਂ ਵੀ ਜੇ ਚੱਕਿਆ ਸੀ ਤਾਂ ਰੀਜ਼ਨ ਕੀ, ਮਾਰਿਆ ਕਿਉਂ? ਮਾਰਨ ਦਾ ਹੱਕ ਕਿਸੇ ਕੋਲ ਨਹੀਂ ਹੈ।
ਤੇ ਕਿਹੜੇ ਪੁਲਿਸ ਵਾਲੇ ਨੇ ਜਿਨ੍ਹਾਂ ਤੇ ਤੁਹਾਨੂੰ ਇਹ ਇਹ
C I C I staff two Karandeep Singh ਇਹਨਾਂ ਦੇ ਜਿਹੜੇ ਇੰਚਾਰਜ ਨੇ। ਅਸੀਂ ਉਹਨਾਂ ਦੀ ਮੰਗ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਅਰੈਸਟ ਹੋਣ।
ਤੁਹਾਨੂੰ ਕੀ ਫੀਡਬੈਕ ਮਿਲੀ ਹੈ ਕਿ ਉਹਨਾਂ ਦੀ ਮੌਤ ਕਿਵੇਂ ਹੋਈ ਹੈ ਤੇ ਕੀ ਕੁਝ ਕੀਤਾ ਉਹਨਾਂ ਨੇ?
ਏਮਸ ਦੀ ਰਿਪੋਰਟ ਹੈ ਜੀ ਸਾਡੇ ਕੋਲ। ਅਕੋਰਡਿੰਗ ਟੂ ਰਿਪੋਰਟ ਉਹਨਾਂ ਨੂੰ ਇਲੈਕਟ੍ਰਿਕ ਸ਼ੌਕ ਦਿੱਤਾ ਗਿਆ, ਬਾਰ-ਬਾਰ ਮਲਟੀਪਲ ਟਾਈਮਸ ਸ਼ੌਕ ਦਿੱਤਾ ਗਿਆ, ਹਰ ਬਾਡੀ ਪਾਰਟ ਤੇ, ਸਿਰ ਤੋਂ ਲੈ ਕੇ ਪੈਰ ਤੱਕ ਹਰ ਥਾਂ ਤੇ ਸ਼ੌਕ ਦਿੱਤਾ ਗਿਆ, ਅੱਖਾਂ 'ਚ, ਪ੍ਰਾਈਵੇਟ ਪਾਰਟਸ, ਹਰ ਜਗ੍ਹਾ ਤੇ ਮਲਟੀਪਲ ਟਾਈਮਸ, ਜਿਹਦੇ ਨਾਲ ਉਹਨਾਂ ਦੀ ਮੌਤ ਹੋਈ।
ਡਿਸਟ੍ਰਿਕਟ ਅਥਾਰਟੀ ਕੀ ਕਹਿੰਦੀ ਹੈ ਹੁਣ ਤੁਹਾਨੂੰ?
ਕੁਛ ਨਹੀਂ ਕਹਿ ਰਹੇ ਜੀ, ਸਭ ਗੁੰਗੇ ਗੁੰਗੇ ਬੋਲੇ ਹੋ ਚੁੱਕੇ ਹੈ। ਇਹੀ ਲਈ ਅਸੀਂ ਜਸਟਿਸ ਵਾਸਤੇ ਅਸੀਂ ਸਾਰੇ ਲੋਕ ਇਕੱਠੇ ਹੋਏ ਹਾਂ।
ਤੁਹਾਡਾ ਤੁਹਾਡੇ ਪਰਿਵਾਰ ਚ ਕੌਣ ਕੌਣ ਨੇ?
ਉਹ ਤਾਂ ਸਿਰਫ ਨਾਨਕੇ ਦਾਦਕੇ ਦੇ ਇਕੱਲੇ ਸੀਗੇ ਜੀ।
ਨਹੀਂ, ਤੁਹਾਡੇ ਹੋਰ
ਮੇਰੇ ਪਰਿਵਾਰ 'ਚ ਮੇਰੇ ਬ੍ਰਦਰ ਹੈ, ਪਰ ਉਹ ਬਾਹਰ ਨੇ।
ਨਹੀਂ, ਨਵਦੀਪ।
ਸਹੁਰੇ ਪਰਿਵਾਰ, ਸਹੁਰੇ ਪਰਿਵਾਰ 'ਚ
ਨਰਿੰਦਰਦੀਪ।
Father in law, mother in law, ਮੈਂ ਤੇ ਮੇਰਾ ਬੇਟਾ ਹੈ ਪੰਜ ਸਾਲ।
ਕਿੰਨੇ ਸਾਲ ਦਾ ਹੈ?
ਪੰਜ ਸਾਲ।
ਕੀ ਇਨਸਾਫ ਦੀ ਮੰਗ?
ਇਨਸਾਫ ਸਾਨੂੰ ਅਰੈਸਟ ਚਾਹੀਦਾ ਜੀ ਜਲ- ਜਲਦੀ ਤੋਂ ਜਲਦੀ, ਕਿਉਂਕਿ ਹਫਤਾ ਹੋ ਗਿਆ, ਕੋਈ ਕਾਰਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੁਛ ਅਰੈਸਟ ਨਹੀਂ ਕੀਤਾ। ਅਰੈਸਟ ਹੋਣ ਜਲਦ ਤੋਂ ਜਲਦ। ਕੱਲ ਭੋਗ ਹੈ, ਭੋਗ ਤੋਂ ਪਹਿਲਾਂ ਸਾਨੂੰ ਅਰੈਸਟ ਚਾਹੀਦਾ ਹੈ ਜੀ। ਤਿੰਨ ਸੌ ਦੋ ਦਾ ਪਰਚਾ। ਨੈਂਸੀ।
ਸਤਿਕਾਰਯੋਗ ਸਾਥੀਓ, ਆਪਾਂ
ਬਤਾ ਦਿਆ।
ਆ ਬੱਚਾ ਬਾਈ ਵੀਰ ਦਾ।
ਸਾਰਿਆਂ ਨੇ ਰਲ ਮਿਲ ਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸ਼ਹਿਰ ਨਿਵਾਸੀ ਸਭ ਨੇ ਅੱਜ ਦੇ ਰੋਸ ਮਾਰਚ 'ਚ ਹਿੱਸਾ ਲਿਆ। ਜਥੇਬੰਦੀਆਂ ਵੱਲੋਂ ਧੰਨਵਾਦ। ਇੱਕ ਦੋ ਸੂਚਨਾਵਾਂ ਨੇ। ਕੱਲ ਨੂੰ ਆਪਣੇ ਛੋਟੇ ਵੀਰ ਨਰਿੰਦਰਦੀਪ ਦਾ ਭੋਗ ਹੈ ਟਿਕਾਣਾ ਭਾਈ ਜਗਤਾ ਜੀ ਗੁਰੂ ਘਰ ਦੇ ਵਿੱਚ। ਸਭ ਨੂੰ ਬਾਰਾਂ ਤੋਂ ਇੱਕ ਵਜੇ ਦਾ ਸਮਾਂ ਹੈ। ਆਪਾਂ ਸਭ ਨੇ ਉੱਥੇ ਹਾਜ਼ਰੀ ਲਵਾਉਣੀ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਤੇ ਇਸ ਤੋਂ ਅੱਗੇ ਆਪਾਂ ਪਰਿਵਾਰ ਸਮੇਤ ਵੱਖ-ਵੱਖ ਜੋ ਲੜ ਰਹੇ ਲੋਕ ਨੇ, ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਸ਼ਹਿਰ ਨਿਵਾਸੀ, ਉਹਨਾਂ ਦੀ ਰਲ ਮਿਲ ਕੇ ਇੱਕ ਐਕਸ਼ਨ ਕਮੇਟੀ ਜਿਹੜੀ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਵੇਗੀ ਜਦੋਂ ਤੱਕ ਸਾਨੂੰ ਨਿਆਂ ਨਹੀਂ ਮਿਲ ਜਾਂਦਾ, ਤੇ ਉਹ ਕੱਲ੍ਹ ਨੂੰ ਕਮੇਟੀ ਬਣਾਈ ਜਾਵੇਗੀ। ਸਾਰੀਆਂ ਜਥੇਬੰਦੀਆਂ ਤੇ ਦੂਜੇ ਸ਼ਹਿਰ ਦੇ ਜਿੰਨੀਆਂ ਮੌਜੂਦ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ, ਉਹਨਾਂ ਨੂੰ ਬੇਨਤੀ ਹੈ ਵੀ ਉਹ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਪਹੁੰਚਣ।
ਤੀਜਾ ਹਾਲੇ ਤੱਕ ਤਾਂ ਕੁਝ ਨਹੀਂ ਹੋਇਆ ਜੀ। ਇਸੀ ਅਸੀਂ ਕੱਲ੍ਹ ਅਸੀਂ ਤੱਕ ਪਹੁੰਚੇ ਹਾਂ, ਅੱਜ ਇਨਫੋਰਮ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ ਤਾਂ ਕਿ ਜਸਟਿਸ ਲਈ ਮੰਗ ਕਰ ਸਕੀਏ, ਬਟ ਪੁਲਿਸ ਵੱਲੋਂ ਹਾਲੇ ਤੱਕ ਕੋਈ ਜਵਾਬ
ਤੇ ਦੂਜੀ ਗੱਲ, ਅੱਜ ਦਾ ਜੋ ਧਰਨੇ ਦੇ ਵਿੱਚ ਮੈਂ ਜਥੇਬੰਦੀਆਂ ਵੱਲੋਂ ਧੰਨਵਾਦ ਕਰਦਾ ਤੇ ਹੁਣ ਨਰਿੰਦਰਦੀਪ ਦੇ ਪਿਤਾ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਗੇ ਤੇ ਦੋ ਸ਼ਬਦ ਵੀ ਕਹਿਣਗੇ।
ਕੁਛ ਨਹੀਂ। ਬਸ ਉਹ ਇਹ ਕਹਿ ਰਹੇ ਕਿ ਅਸੀਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਭ ਫਰਾਰ।
ਧੰਨਵਾਦ।
ਉਹ ਵੀ ਸਭ ਫਰਾਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਘਟਨਾਕ੍ਰਮ ਵਾਪਰਿਆ ਹੈ, ਉਹਦੇ ਬਾਰੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਹੈ, ਉਹਦੀ ਰੂਪਰੇਖਾ ਜੋ ਲਿਖੀ ਗਈ ਸੀ, ਪਰ ਅੱਜ ਮੰਡੀ ਨੇ ਦਿਖਾਤਾ ਕਿ ਸਾਡੇ 'ਚ ਕਿੰਨਾ ਇੱਕ ਹੈ। ਸਾਡੀ ਇੱਕ ਛੋਟੀ ਜਿਹੀ ਕਾਲ ਤੇ ਪੂਰੀ ਮੰਡੀ ਨੇ, ਦੇਖੋ, ਸਾਰੀਆਂ ਦੁਕਾਨਾਂ ਬੰਦ ਹੈ, ਪੂਰਾ ਮਾਲ ਰੋਡ, ਸਬਜ਼ੀ ਮੰਡੀ ਤੋਂ ਲੈ ਕੇ
ਤੇ ਸਭ ਕੁਝ ਉਹ ਡੈਫ ਡੰਮ
ਕੋਈ ਵੀ ਦੁਕਾਨ ਖੁੱਲੀ ਨਹੀਂ ਹੈ। ਸੋ ਮੈਂ ਸਾਰੇ ਸੰਸਥਾਵਾਂ ਜਿਨ੍ਹਾਂ